ਪਹਿਲਾ ਮੈਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਮੈਂ ਮਾਈ ਸਰਖਾਨੇ ਜਸਵੀਰ ਨੂੰ ਬੇਨਤੀ ਦਾ ਕਾਣੀ ਕਰੀਏ ਦੁਖੀਆਂ ਜੀ ਤੁਸੀਂ ਗੱਡੀ ਲੈ ਕੇ ਇੱਥੋਂ ਦੀ ਤਿੰਨ ਵਾਰੀ ਵਾਗੇ ਆ ਕੁੜੀਆਂ 70 ਜਣਾਂ ਦੀਆਂ ਬੈਠੀਆਂ ਨੇ 15 ਦਿਨ ਹੋ ਗਏ ਦਿਨ ਰਾਤ ਬੈਠੀਆਂ ਨੂੰ ਨੀਕੇ ਨੀਕੇ ਬੱਚੇ ਨੇ ਇਹਨਾਂ ਦੇ ਤੁਸੀਂ ਇਹਨਾਂ ਦੀ ਕੋਈ ਗੱਲ ਨਹੀਂ ਸੁਣੀ ਤੁਸੀਂ ਇਹਨਾਂ ਦੇ ਵਾਸਤੇ ਉਸ ਸੋਚਦੇ ਸੋਲੂ ਪਤਾ ਹੈ ਕਿ ਕੁੜੀਆਂ ਚੰਗੇ ਘਰਾਂ ਦੀਆਂ ਛੱਡ ਕੇ 12 ਸਾਲਾਂ ਤੋਂ ਭਾਈ ਇਹਨਾਂ ਨੂੰ ਬਾਹਰ ਖੜਤਾ ਕੀ ਗੱਲ ਇਹਨੇ ਬਹਾਨੇ ਮਾਰੇ ਪੇਪਰ ਦੇ ਦਿਓ ਹੁਣੇ ਪੇਪਰ ਜਾਦ ਆ ਗਏ ਨਾ ਮੈਂ 파ਰਤੀ ਬੇਨ ਗੱਲ ਤੋਂ ਉਨ ਕਰਨ ਲੱਗ ਜੀ ਕਿਉਂ ਭਾਈ ਇਹਨਾਂ ਨੂੰ ਬਹਾਲ ਨਹੀਂ ਕਰਨਾ ਸੀ ਤੁਸੀਂ ਖਾਣੇ ਨੂੰ ਬੇਨਤੀ ਕਰਦੇ ਆ ਜਿਵੇਂ ਤੂੰ ਵੋਟਾਂ ਲੈ ਕੇ ਚਾਹ ਪਿੰਡ ਦੇ ਵਿੱਚ ਆਇਆ ਤੈਨੂੰ ਬੜਾ ਸੰਯੋਗ ਦਿੱਤਾ ਹੈ ਬੜੀਆਂ ਸਾਨੂੰ ਵੋਟਾਂ ਪਈਆਂ ਪਰ ਆ ਤੁਸੀਂ ਕੋਲ ਦੀ ਗੱਡੀਆਂ ਲੈ ਕੇ ਲੰਘਦੇ ਨਹੀਂ ਇਹ ਤੁਸੀਂ ਇਹਨਾਂ ਕੁੜੀਆਂ ਦੀ ਸੋਚਦੇ ਤਾ ਤੁਹਾਨੂੰ ਫੇਰ ਵੀ ਬੋਟਾ ਸਾਡੀ ਲਾਨ ਹੈ ਅਸੀਂ ਤੁਹਾਨੂੰ ਬੜਨ ਨਹੀਂ ਦੇਵਾਂਗੇ ਪਿੰਡ ਦੇ ਵਿੱਚ ਚਾਹ ਪਿੰਡ ਦਾ ਸਕੂਲ ਚਾਹ ਪਿੰਡ ਦੀ ਜਗਾ ਚਾਹ ਦੇ ਕਿਸਾਨਾਂ ਨੇ ਹੀ ਸਕੂਲ ਬਣਾਇਆ ਕਲਮ ਚੌਧਰੀਆਂ ਨੇ ਜਾਦੇ ਪੁਲਸ ਮਗਵਾ ਕੇ ਕੁੜੀਆਂ ਪਤਾ ਹੀ ਆ ਮਮੈਲਾ ਤੇ ਦੇਖ ਦੀਆਂ ਕੜੀਸੀਆਂ ਕੱਪੜੇ ਪਾੜੇ ਇਹਨਾਂ ਨੇ ਉਂਗਲਾਂ ਤੇ ਉਹ ਬਲੇਡ ਮਾਰੇ ਕਿਉਂ ਭਾਈ ਇਹੀ ਕੁਛ ਕਰਾਉਣ ਨੂੰ ਦਿੱਤੇ ਸੀ ਤੁਸੀਂ। ਇਹੀ ਕੁਛ ਵੀ ਅਸੀਂ ਆਏ ਕਰਾਂਗੇ ਤਿੰਨਾਂ ਨਾਲ। ਜੇ ਤਿੰਨਾਂ ਨਾਲ ਇਹ ਜ਼ਬਰਦਸਤੀ ਹੁੰਦੀ ਐ। ਸੋਨੂੰ ਵੀ ਰੱਬ ਹੀ ਦੇਖੂਗਾ ਇਹਨਾਂ ਦਾ ਸਾਬਰ ਸੋਨੂੰ ਮਾਰ ਜੂਗਾ। ਅੱਗੇ ਸਾਡੇ ਵੀਰੇ ਕਹਿੰਦੇ ਹੁੰਦੇ 30 ਸਭ ਦੀ ਸੰਜੀ। ਗਊ ਨੂੰ ਕੱਖ ਪਾ ਦਿਓ। ਸੀਸ ਦੇਊਗੀ। ਇਹਨਾਂ ਦਾ ਕੁੜੀਆਂ ਦਾ 72 ਜਣੀਆਂ ਦਾ ਸੋਨੂੰ ਸਰਾਫ ਮਾਰੂਗਾ। ਢਡੋਂ ਭੁਖੀਆਂ ਕਿਸੇ ਦੀ ਰੋਟੀ ਨਹੀਂ ਖੋਣੀ ਚਾਹੀਦੀ ਉਹ ਪਰਸੀਪਾ ਆਲੀ ਤਕੜੀ ਹੋਗੀ ਤੋ ਕਿਉਂ ਤਕੜੀ ਉਹ ਤੁਸੀਂ ਤਕੜੀ ਬਣਾਈ ਆ ਭਾਈ ਤੁਸੀਂ ਉਹਦੇ ਪਿੱਛੇ ਬੈਠੇ ਹਾਂ ਮਾਤ ਪਗਵਾਨ ਤੁਮਾਨ ਨੂੰ ਵੀ ਕਿਹਾ ਸੀ ਵੀ ਇਹਨਾਂ ਦਾ ਗਲਾਹ ਦੱਸ ਦਿਓ ਕੀ ਐ ਕਿੱਟਾ ਵੇਚਿਆ ਕਤਲ ਕਰੇ ਨਾ ਗੋਲੀਆਂ ਵੇਚਦੀਆਂ ਨਾ ਤੁਸੀਂ ਇਹਨਾਂ ਦੀ ਉਹ ਡੀਸੀ ਨੇ ਆ ਕੇ ਇਹਨਾਂ ਦੀ ਬੇਆਬਦੀ ਕੀਤੀ ਸਾਡੇ ਕਿਸਾਨ ਵੀਰ ਘ੍ਰੀਸੇ ਫਾਡੇ ਕਿਸਾਨ ਵੀਰਾਂ ਨੂੰ ਜਿਹੜਾ ਚਲੇ ਗਏ ਕੁੜੀਆਂ ਦੇ ਕੱਪੜੇ ਪਾ ਲੇ। ਕੁੜੀਆਂ ਨੂੰ 4-4 5-5 ਮਹੀਨੇ ਬੱਚੇ ਹੋਣ ਵਾਲੇ ਸੀ। ਕਈਆਂ ਨੂੰ ਆਪ ਹੀ ਸਿਆਣਿਓ ਇਹਨਾਂ ਨੂੰ ਖੂਨ ਦੀਆਂ ਛੱਲਾਂ ਆਈਆਂ। ਤੁਸੀਂ ਇੰਨੀ ਬਿਸ਼ਰਮੀ ਧਾਰੀ, ਐਨੇ ਬੇਕਠੀਟ। ਇਹਨਾਂ ਕੁੜੀਆਂ ਦੀ ਕੋਈ ਗੱਲ ਨਹੀਂ ਸੁਣੀ। ਮੋਟਾ ਸਾਨੂੰ ਕਿਵੇਂ ਪਾਵਾਂਗੇ? ਤੁਸੀਂ ਗੱਪ ਸੜਾ ਪਣਾਣਾ। ਬਾਟ ਮੋਟਾ ਜਿੱਤ ਗਈ। ਬਹੁਤ ਸੋਹਣੀ ਗੱਲ ਸੀ ਸਾਡੇ ਕਾਂਗਰਸ ਤੇ ਕਾਲੀ ਨੂੰ ਅਸੀਂ ਸੁਲਾਉਂਦੇ ਨਹੀਂ ਸੀ ਤੀਜੀ ਵਾਰ ਅਸੀਂ ਆਖਿਆ ਵੀ ਇਹ ਸਾਡਾ ਪੜਾ ਕਰੂਗਾ ਤੁਸੀਂ ਤਾਂ ਜਿੱਦੇ ਦੇ ਉੱਠੇ ਹੋ ਤੁਸੀਂ ਤਾਂ ਧਰਨੀ ਨਹੀਂ ਹਟਾਏ ਆ ਗੱਲ ਤਾਂ ਕਮ ਡੀਸੀ ਪੁਲਿਸ ਨੂੰ ਤੁਸੀਂ ਰੋਕ ਨਹੀਂ ਸਕਦੇ ਵੀ ਡੀਪੂਗਨਾਂ ਦੇ ਹੱਥ ਨਹੀਂ ਲਾਉਣਾ ਹਾਂਜੀ ਮਾਈ ਸਰ ਖਾਨੇ ਨੂੰ ਇਹ ਬੇਨਤੀ ਕਰਦੇ ਆਂ ਵੀ ਜਿਹੜੀ ਇਸ ਤੋਂ ਪ੍ਰਿੰਸੀਪਲ ਆ ਇਹਦੇ ਤੇ ਕੋਈ ਕਾਰਵਾਈ ਨਹੀਂ ਕਰੀ ਇਹ ਖਾਨਾ ਸਾਹਿਬ ਜਿਹੜੇ ਹੈ ਨੀਜਮੈਂਟ ਸੀ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰੀ ਤੁਸੀਂ ਕਾਰਵਾਈ ਨਹੀਂ ਕਰੀ ਜਿਹੜਾ ਇਹਨਾਂ ਦਾ ਸੇਕ ਹੈ ਉਹ ਸੋਡੇ ਗਾਂਹ ਕੋਠੀਆਂ ਤੇ ਕਰ ਕਰ ਤਕਰ ਜਾਊਗਾ ਜਿੰਨਾ ਵੀ ਸਾਥ ਹੋਇਆ ਅਸੀਂ ਬਦਾਂਗੇ ਤੁਸੀਂ ਮਸਲਾ ਤੁਹਾਡੇ ਧਿਆਨ ਚ ਹੈ ਇਹਦਾ ਧੰਨਵਾਦ ਹੈ ਜੇ ਤੁਸੀਂ ਮਸਲਾ ਹੱਲ ਕਰਾ ਦੇਵੋਗੇ ਤੇ ਨਹੀਂ ਅਸੀਂ ਜਿੰਨਾ ਸਾਥੋਂ ਹੋਇਆ ਅਸੀਂ ਸੇਖ ਤੋਂ ਦੇ ਕਰਤ ਕਰਮ ਪਚਾਵਾਗੇ